ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਵਿਖੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਅਤੇ ਮੰਡਲ ਪ੍ਰਧਾਨ ਰਾਜੀਵ ਮਲਹੋਤਰਾ ਦੀ ਅਗਵਾਈ ਹੇਠ ਪਾਰਟੀ ਦੇ ਵਰਕਰਾਂ ਵੱਲੋਂ ਬੀਤੇ ਦਿਨ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਆਤੰਕੀ ਕਤਲੇਆਮ ਦੇ ਰੋਸ ਵਿੱਚ ਭਾਰਤੀ ਜਨਤਾ ਪਾਰਟੀ ਮੰਡਲ ਵੱਲੋਂ ਕੀਤਾ ਗਿਆ ਰੋਸ ਮਾਰਚ।
ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ।
ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਠੀਕ ਹੈ।
ਪੂਰੇ ਦੇਸ਼ ਦੇ ਵਿੱਚ ਵਸਦੇ ਲੋਕਾਂ ਨੂੰ, ਭਾਵੇਂ ਉਹ ਕਿਸੇ ਧਰਮ ਨਾਲ ਬਿਲੋਂਗ ਕਰਦਾ ਹੋਵੇ, ਉਹਨਾਂ ਦਾ ਜਿਹੜਾ ਹਿਰਦਾ ਹੈ, ਉਹ ਵਲੂੰਧੜਿਆ ਗਿਆ, ਕਿਉਂਕਿ ਪਹਿਲਗਾਮ ਦੇ ਵਿੱਚ ਜਿਹੜਾ ਆਤੰਕਵਾਦੀ ਹਮਲਾ ਹੋਇਆ, ਸੈਲਾਨੀ ਉੱਥੇ ਆਪਣਾ ਗਰਮੀਆਂ ਦਾ ਸਮਾਂ ਜਿਹੜਾ ਬਤੀਤ ਕਰਨ ਦੇ ਲਈ ਗਏ ਸੀ, ਘੁੰਮਣ ਫਿਰਨ ਦੇ ਲਈ ਗਏ ਸੀ, ਉਹਨਾਂ ਦੇ ਉੱਪਰ ਯਾਰ ਇੰਨਾ ਅਤਿਆਚਾਰ, ਨਿਹੱਥੇ ਲੋਕਾਂ ਦੇ ਉੱਪਰ ਗੋਲੀਆਂ ਚਲਾ ਕੇ ਪਾਕਿਸਤਾਨ ਦੇ ਜਿਹੜੇ ਆਤੰਕਵਾਦੀ ਸੀਗੇ, ਉਹਨਾਂ ਨੇ ਉਹਨਾਂ ਨੂੰ ਮਾਰ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਨੂੰ ਪੁੱਛਿਆ ਗਿਆ ਕਿ ਜੇਕਰ ਤੁਸੀਂ ਮੁਸਲਮਾਨ ਹੋ ਤਾਂ ਕਲਮਾ ਪੜ੍ਹ ਦਿਓ, ਤੁਹਾਨੂੰ ਤੁਹਾਡੀ ਜਾਨ ਨੂੰ ਬਖਸ਼ ਦਿੱਤਾ ਜਾਵੇਗਾ। ਜੇਕਰ ਤੁਸੀਂ ਕਲਮਾ ਨਹੀਂ ਪੜ੍ਹਦੇ ਤਾਂ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਅਠਾਈ ਦੇ ਕਰੀਬ ਉੱਥੇ ਮੌਤਾਂ ਹੋਈਆਂ। ਮੈਂ ਸਮਝਦਾ ਪੂਰਾ ਦੇਸ਼ ਅੱਜ ਸੋਗ ਦੇ ਵਿੱਚ, ਪੂਰਾ ਸ਼ਹਿਰ ਸੋਗ ਦੇ ਵਿੱਚ ਹੈ। ਅੱਜ ਬਸੀ ਪਠਾਣਾ ਸੀ ਇਹ ਰੋਸ ਮਾਰਚ ਕੱਢਿਆ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਨੇ, ਕਿਉਂਕਿ ਸਾਡਾ ਜਿਹੜਾ ਜਿਗਰਾ ਆ ਉਹ ਬਹੁਤ ਵੱਡਾ, ਪਰੰਤੂ ਜਦੋਂ ਇਹ ਸਾਨੂੰ ਇਨਸੀਡੈਂਟ ਦੇਖਣੇ ਪੈਂਦੇ ਨੇ, ਪਾਕਿਸਤਾਨ ਕੁਝ ਹਰਕਤਾਂ ਕਰਦਾ ਹੈ, ਤਾਂ ਸਾਨੂੰ ਜਿਹੜਾ ਹੈ ਬਹੁਤ ਸਾਨੂੰ ਅਫਸੋਸ ਜੀ।
ਸਰ, ਕਿਵੇਂ ਦੇਖਦੇ ਹੋ ਵੀ ਕਿ ਕਿਹਨੂੰ ਦੋਸ਼ੀ ਮੰਨਦੇ ਹੋ?
ਦੋਸ਼ੀ ਸਿੱਧੇ ਤੌਰ ਤੇ ਆਤੰਕਵਾਦੀ ਔਰ ਪਾਕਿਸਤਾਨ ਹੈ, ਕਿਉਂਕਿ ਪਾਕਿਸਤਾਨ ਆਪਣੀਆਂ ਚਾਲਾਂ ਤੋਂ ਬਾਜ਼ ਨਹੀਂ ਆਉਂਦਾ। ਦੋ ਹਜ਼ਾਰ ਉੱਨੀ ਤੋਂ ਬਾਅਦ ਸ਼ਾਂਤ ਨਹੀਂ ਰਿਹਾ ਮਾਹੌਲ, ਹੁਣ ਇੱਥੇ ਆ ਕੇ ਫੇਰ ਇਹਨਾਂ ਨੇ ਯਾਰ ਇਹ ਏਡਾ ਵੱਡਾ ਜਿਹੜਾ ਕੀ ਕੀਤਾ ਹੈ, ਇਹ ਬਿਲਕੁਲ ਨਹੀਂ ਭੁਲਾਇਆ ਜਾ ਸਕਦਾ। ਕੱਲੇ ਕੱਲੇ ਜਿਹੜਾ ਸਾਡਾ ਸਦੱਸਿਆ ਗਿਆ, ਪਰਿਵਾਰਕ ਸਦੱਸਿਆ, ਭਾਰਤ ਸਾਡਾ ਪਰਿਵਾਰ ਹੈ, ਉਹਦਾ ਕੱਲਾ ਕੱਲਾ ਪਰਿਵਾਰਕ ਮੈਂਬਰ ਹੈ ਸਾਡਾ, ਉਹਨਾਂ ਦੇ ਅਸੀਂ ਨਾਲ ਖੜੇ ਆ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਲਈ ਅਸੀਂ ਨਾਲ ਖੜੇ ਆ। ਪੂਰਾ ਦੇਸ਼ ਉਹਨਾਂ ਪਰਿਵਾਰਾਂ ਦੇ ਨਾਲ ਖੜਾ ਆ, ਕਿਉਂਕਿ ਉਹ ਦੇਸ਼ ਦੇ ਵਾਸੀ ਹਨ, ਭਾਰਤ ਦੇਸ਼ ਦੇ ਵਾਸੀ ਹਨ।
ਦੇਸ਼ ਦੇ ਦੇਸ਼ ਦੇ ਤਾਂ ਸਰਕਾਰ ਬੀਜੇਪੀ ਭਾਰਤੀ ਜਨਤਾ ਪਾਰਟੀ ਦੀ ਹੈ।
ਜੀ।
ਜਿੱਥੇ ਦੇਖ ਰਹੇ ਸਰਕਾਰ ਤਾਂ ਭਾਰਤੀ ਜਨਤਾ ਪਾਰਟੀ ਦੀ ਹੈ।
ਬਾਬੇ ਕੋਈ ਬੇਫਿਕਰ ਰਹੋ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਕ ਵੱਡਾ ਕੁਝ ਦੇਖਣ ਨੂੰ ਮਿਲੇਗਾ।
ਤੇ ਬੱਚਾ।
ਸਰ ਕ੍ਰਾਈਮ ਹੋ ਚੁੱਕਿਆ ਹੈ ਤੇ ਹੁਣ ਸਰਕਾਰ ਵੱਲੋਂ ਕੀ ਕੀ ਲੱਗਦਾ ਕਿ ਕੀ
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣੀ ਯਾਤਰਾ ਨੂੰ ਰੱਦ ਕਰਦੇ ਹੋਏ ਸੇਮ ਡੇ ਉੱਥੇ ਏਅਰਪੋਰਟ ਦੇ ਵਿੱਚ ਮੀਟਿੰਗ ਲੈ ਲਈ ਅਧਿਕਾਰੀਆਂ ਦੇ ਨਾਲ ਔਰ ਜਿਹੜੇ ਅਹ, ਮਹਿਕਮੇ ਦੇ ਅਧਿਕਾਰੀ ਸੀ, ਉਹਨਾਂ ਨਾਲ ਮੀਟਿੰਗ ਲਈ ਔਰ ਉਸ ਤੋਂ ਬਾਅਦ ਫੌਰੀ ਤੌਰ ਤੇ ਗ੍ਰਹਿ ਮੰਤਰੀ ਜੀ ਸਾਡੇ ਉੱਥੇ ਗਏ। ਉਹਨਾਂ ਦਾ ਜਿਹੜਾ ਸੰਸਕਾਰ ਹੈ, ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਕੀਤਾ ਗਿਆ। ਸਾਡੇ ਸਾਰੇ ਭਾਰਤੀ ਜਨਤਾ ਪਾਰਟੀ, ਸਾਨੂੰ ਵੀ ਆਦੇਸ਼ ਹੋਇਆ ਅੱਜ ਫਿਰ ਪਾਰਟੀ ਵੱਲੋਂ, ਅਸੀਂ ਸਾਰੇ ਅੱਜ ਪਾਕਿਸਤਾਨ ਦੇ ਖਿਲਾਫ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਇੱਕ ਦੀਆਂ ਇੱਕੀ ਕਰਕੇ ਮੋੜੇਗੀ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ।
प्रॉपर्टी बेचने और खरीदने के लिए संपर्क करें फेयर डील प्रॉपर्टीज।